ਅੱਜ ਸਤਿਗੁਰਾਂ ਦੇ ਪਾਵਨ ਦਿਹਾੜੇ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਵਿਖੇ ਸੰਗਤ ਦੇ ਸਹਿਯੋਗ ਦੇ ਨਾਲ ਮਨਾਏ ਜਾ ਰਹੇ ਹਨ। ਗਿਆਨ ਖੰਡ ਗੁਰਦੁਆਰਾ ਸਾਹਿਬ ਵਿਖੇ ਬੜੇ ਉਤਸ਼ਾਹ ਤੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਹਨ। ਸੋ ਕ੍ਰਾਂਤੀਕਾਰੀ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਸਿੱਖ ਧਰਮ ਦੀ ਨਿਉ ਰੱਖੀ, ਅੱਜ ਗੁਰਦੁਆਰਾ ਸਾਹਿਬ ਸਾਰੇ ਗੁਰੂ ਘਰਾਂ ਦੇ ਵਿੱਚ ਇਹ ਪਾਵਨ ਪਵਿੱਤਰ ਦਿਹਾੜਾ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਡਾ ਪ੍ਰਬੰਧਕ ਵੀਰਾਂ ਦਾ ਸਾਰਿਆਂ ਦਾ ਗਰੁੱਪ ਬਣਿਆ ਹੋਇਆ ਵਾ। ਪ੍ਰਬੰਧਕ ਵੀਰਾਂ ਨੂੰ ਦਾਸ ਨੇ ਇੱਕ ਬੇਨਤੀ ਅਪੀਲ ਕੀਤੀ ਸੀ ਵੀ ਮੋਗੇ ਸ਼ਹਿਰ ਦੇ ਵਿੱਚ ਤਕਰੀਬਨ ਸੱਤਰ ਅੱਸੀ ਗੁਰੂ ਘਰ ਆ। ਹੋ ਸਕਦਾ ਵੀ ਸਾਰੇ ਗੁਰੂ ਘਰ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਨਹੀਂ ਮਨਾਉਂਦੇ ਹੋਣਗੇ। ਜੇ ਸੱਤਰਾਂ ਦਾ ਅੱਧ ਆਪਾਂ ਪੈਂਤੀ ਗੁਰੂ ਘਰ ਵੀ ਲਾ ਲਈਏ, ਪੈਂਤੀ ਗੁਰੂ ਘਰਾਂ ਨੇ ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਹੋਊਗਾ ਤੇ ਪੈਂਤੀ ਅਖੰਡ ਪਾਠ ਸਾਹਿਬ ਆਰੰਭ ਕਰਨ ਵਾਸਤੇ ਵੇਖੋ ਵੀ ਕਿੰਨੇ ਸਿੰਘਾਂ ਦੀ ਜ਼ਰੂਰਤ ਆ। ਜੇ ਤੀਹ ਪਾਠ ਵੀ ਆਪਾਂ ਆਰੰਭ ਕਰੀਏ ਸਾਰੇ ਸ਼ਹਿਰ ਦੇ ਵਿੱਚ, ਸਾਰੇ ਗੁਰੂ ਘਰ ਤੀਹ ਗੁਰੂ ਘਰਾਂ ਦੇ ਵਿੱਚ, ਤਾਂ ਡੇਢ ਸੌ ਪਾਠੀ ਸਿੰਘ ਦੀ ਲੋੜ ਆ। ਇੱਕ ਸੌ ਪੰਜਾਹ ਪਾਠੀ ਸਿੰਘਾਂ ਦੀ ਜ਼ਰੂਰਤ ਆ ਜੇ ਆਪਾਂ ਤੀਹ ਅਖੰਡ ਪਾਠ ਵੀ ਆਰੰਭ ਕਰ ਰਹੇ ਹਾਂ। ਇੱਕ ਪਾਠ ਵਾਸਤੇ ਪੰਜ ਪਾਠੀ। ਤੇ ਮੋਗੇ ਸ਼ਹਿਰ ਦੇ ਵਿੱਚ ਜਿਹੜੇ ਆਪਣੇ ਘਰਾਂ 'ਚ ਆਪਾਂ ਪਾਠ ਕਰਨ ਵਾਸਤੇ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਬੁਲਾਉਂਦੇ ਆ, ਉਹ ਤਕਰੀਬਨ ਵੀਹ ਬਾਈ ਸਿੰਘ। ਕੱਲ੍ਹ ਇੱਕ ਸਿੰਘ ਦੱਸਦਾ ਸੀਗਾ ਵੀ ਦਾਸ ਦੀਆਂ ਕਹਿੰਦਾ ਵੀ ਤਿੰਨ ਥਾਂ ਡਿਊਟੀਆਂ ਲੱਗੀਆਂ ਹੋਈਆਂ ਤਿੰਨ ਗੁਰੂ ਘਰਾਂ ਦੇ ਵਿੱਚ। ਹੋ ਸਕਦਾ ਵੀ ਜਿਵੇਂ ਇੱਥੇ ਆਪਣੇ ਪ੍ਰਬੰਧਕ ਕਮੇਟੀ ਨੇ ਆਪਣਾ ਦਾਸ ਦਾ ਕਹਿਣਾ ਵੀ ਮੰਨ ਲਿਆ, ਚੰਗੀ ਗੱਲ ਆ, ਕਹਿਣਾ ਮੰਨਿਆ ਜਾਊ ਤਾਂ, ਤੇ ਇਹਨਾਂ ਨੇ ਸਹਿਜ ਪਾਠ ਆਰੰਭ ਕੀਤੇ ਸੀ। ਇਹ ਬਹੁਤ ਵੱਡੀ ਬੇਅਦਬੀ ਹੁੰਦੀ ਆ, ਦੋ ਗੁਰਪੁਰਬਾਂ ਉੱਤੇ ਗੁਰਬਾਣੀ ਦੀ ਨਿਰਾਦਰੀ ਹੁੰਦੀ ਹੈ। ਅੱਛਾ, ਹਰੇਕ ਗੁਰੂ ਘਰ ਇਹ ਚਾਹੁੰਦਾ ਵੀ ਅਸੀਂ ਇਸੇ ਦਿਨ ਤੇ ਭੋਗ ਪਾਈਏ।
ਕਿਸੇ ਵੀ ਗੁਰੂ ਸਾਹਿਬਾਨ ਦਾ ਜਿਹੜਾ ਪਾਵਨ ਪ੍ਰਕਾਸ਼ ਜਾਂ ਗੁਰਪੁਰਬ ਕੋਈ ਵੀ ਆ ਮਨਾਇਆ ਜਾ ਸਕਦਾ, ਭਾਵੇਂ ਮਹੀਨਾ ਮਨਾ ਲਓ, ਕੋਈ ਮਨਾਹੀ ਨਹੀਂ। ਤਰੀਕ ਇੱਧਰ ਉੱਧਰ ਕਰ ਲਓ, ਕੋਈ ਮਨਾਹੀ ਨਹੀਂ। ਬਸ ਸਿਰਫ ਤੈਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਜਾਂ ਦਸਾਂ ਪਾਤਸ਼ਾਹੀਆਂ ਦੇ ਗੁਰਪੁਰਬ, ਉਹਨਾਂ ਦੀਆਂ ਤਰੀਕਾਂ ਸਾਨੂੰ ਪਤਾ ਹੋਣਾ ਚਾਹੀਦਾ। ਮੈਂ ਧੰਨਵਾਦ ਕਰਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਸਤਿਕਾਰਯੋਗ ਮਾਤਾ ਜੀ ਦਾ। ਗਰੁੱਪ ਦੇ ਵਿੱਚ ਵੀ ਵਿਚਾਰ ਦਿੰਦੇ ਰਹਿੰਦੇ ਬਹੁਤ ਵਧੀਆ, ਤੇ ਇਹਨਾਂ ਨੇ ਸਹਿਜ ਪਾਠ ਆਰੰਭ ਕੀਤੇ ਸੀ, ਅੱਜ ਭੋਗ ਪਾਏ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪੁਰਬ ਦਿਹਾੜੇ ਉੱਤੇ। ਮੈਂ ਸਾਰੀਆਂ ਸੰਗਤਾਂ ਨੂੰ, ਪ੍ਰਬੰਧਕ ਕਮੇਟੀ ਨੂੰ, ਬੱਚਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਅੱਜ ਪਾਵਨ ਪਾਵਨ ਪ੍ਰਕਾਸ਼ ਦਿਹਾੜੇ ਦੀਆਂ। ਸੋ ਹੁਣ ਮਾਤਾ ਜੀ ਨੇ ਦੱਸਿਆ ਸੀ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਪਾਠ ਕੀਤੇ ਸਹਿਜ ਪਾਠ, ਉਹਨਾਂ ਨੂੰ ਵੀ ਸਨਮਾਨ ਦੇਣਾ। ਦੋ ਤਿੰਨ ਬੱਚਿਆਂ ਨੇ ਜਪਜੀ ਸਾਹਿਬ ਦਾ ਪਾਠ ਕੰਠ ਕੀਤਾ, ਗੁਰੂ ਨਾਨਕ ਪਾਤਸ਼ਾਹ ਦੀ ਪਹਿਲੀ ਬਾਣੀ, ਉਹਨਾਂ ਬੱਚਿਆਂ ਦਾ ਵੀ ਸਨਮਾਨ ਕਰਨਾ। ਦਾਸ ਦੀ ਸੇਵਾ ਲਾਈ ਸੀ ਵੀ ਤੁਸੀਂ ਜ਼ਰੂਰ ਹੋ ਕੇ ਜਾਇਓ। ਸੋ ਪ੍ਰਬੰਧਕ ਕਮੇਟੀ ਦੀ ਕਿ ਕਹਿ।